ਫੋਰਟਿਸ ਹਸਪੀਟਲ ਲੁਧਿਆਣਾ ਵਿਖੇ ਜਿਹੜਾ ਸਾਡਾ ਆਰਥੋਪੈਡਿਕਸ ਡਿਪਾਰਟਮੈਂਟ ਦੇ ਵੱਲੋਂ ਇੱਕ ਸਪੈਸ਼ਲ ਇੱਕ ਇਨੀਸ਼ੀਏਟਿਵ ਲਿੱਤਾ ਗਿਆ ਹੈ ਜੁਆਇੰਟ ਰਿਪਲੇਸਮੈਂਟ ਵਾਸਤੇ, ਕਿ ਜੀ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਜਿਹੜੀ ਆਪਣੀ ਸਰਵਿਸਿਜ਼ ਨੂੰ ਪਹੁੰਚਾ ਸਕੀਏ। ਉਹਦੇ ਲਈ ਅਸੀਂ ਸਤਾਰਾਂ ਨਵੰਬਰ ਨੂੰ ਇੱਕ ਸਪੈਸ਼ਲ ਕੈਂਪ ਦਾ ਵੀ ਆਰਗੇਨਾਈਜ਼ ਕਰ ਰਹੇ ਹਾਂ, ਜਿਹਦੇ ਵਿੱਚ ਕਿ ਲੋਕਾਂ ਨੂੰ ਮੁਫਤ ਦੂਜੀ ਸਲਾਹ, ਜਿਹੜੇ ਪੇਸ਼ੈਂਟਸ ਨੂੰ ਕਿਸੇ ਨੂੰ ਜੁਆਇੰਟ ਰਿਪਲੇਸਮੈਂਟ ਜਾਂ ਗੋਡੇ ਬਦਲਣ ਦੀ ਸਲਾਹ ਦਿੱਤੀ ਗਈ ਹੈ, ਉਹ ਸਾਡੇ ਮਾਹਰ ਡਾਕਟਰਾਂ ਨਾਲ ਸਲਾਹ ਕਰ ਸਕਦੇ ਨੇ। ਕਿਸੇ ਨੂੰ ਐਕਸਰੇ ਦੀ ਲੋੜ ਹੈ ਤਾਂ ਉਹ ਐਕਸਰੇ ਕੀਤਾ ਜਾ ਸਕਦਾ ਹੈ, ਜਾਂ ਕਿਸੇ ਨੂੰ ਜੇ ਫਿਜ਼ੀਓਥੈਰੇਪੀ ਦੀ ਲੋੜ ਹੈ ਤਾਂ ਉਹਦੇ ਨਾਲ ਵੀ ਅਸੀਂ ਕੰਸਲਟੇਸ਼ਨ ਕਰਾ ਰਹੇ ਹਾਂ। ਇਹਦੇ ਬਾਰੇ ਬਸ ਮੈਂ ਇੱਕ ਜਾਣਕਾਰੀ ਦੇਣਾ ਚਾਹੂੰਗਾ ਕਿ ਜੀ ਕਿ ਫੋਰਟਿਸ ਹਸਪੀਟਲ ਲੁਧਿਆਣਾ ਨੇ ਇੱਕ ਪਹਿਲ ਕਰਦੇ ਹੋਏ ਰੋਬੋਟਿਕ ਜੁਆਇੰਟ ਰਿਪਲੇਸਮੈਂਟ ਨੂੰ ਇੰਟਰੋਡਿਊਸ ਕੀਤਾ ਸੀ ਲੁਧਿਆਣਾ ਦੇ ਵਿੱਚ, ਤੇ ਅਸੀਂ ਪਹਿਲਾ ਸੈਂਟਰ ਹੈ ਲੁਧਿਆਣਾ ਵਿੱਚ ਜਿਹਦੇ ਕੋਲ ਕਿ ਦੋ ਰੋਬੋਟਿਕ ਸਿਸਟਮਸ ਨੇ ਫॉर ਜੁਆਇੰਟ ਰਿਪਲੇਸਮੈਂਟਸ। ਇਹ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਤੇ ਇਹ- ਇਹ ਸ਼ੋਅ ਵੀ ਕਰਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਕਿ ਫੋਰਟਿਸ ਹੈ ਕਿ ਹਮੇਸ਼ਾ ਤੋਂ ਨਵੀਂ ਟੈਕਨੋਲੋਜੀ ਨੂੰ ਲਿਆਉਣ ਦੇ ਵਿੱਚ ਅੱਗੇ ਰਿਹਾ ਹੈ ਤੇ ਨਾਲ ਨਾਲ ਸਾਡਾ ਜਿਹੜਾ ਕਲੀਨਿਕਲ ਆਊਟਕਮਸ ਨੇ ਉਹ ਇੰਪਰੂਵ ਕਰਦੇ ਨੇ। ਇਸ ਦੇ ਨਾਲ ਨਾਲ ਸਾਡਾ ਮੋਟਿਵ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਟਾਈਮਲੀ ਜਿਹੜਾ ਹੈ ਆਪਣੀ ਡਿਜ਼ੀਜ਼ ਬਾਰੇ ਤੇ ਪ੍ਰੋਬਲਮਸ ਬਾਰੇ ਪਤਾ ਲੱਗੇ, ਤੇ ਇਸੇ ਲਕਸ਼ ਨਾਲ ਹੀ ਅਸੀਂ ਇਹ ਜਿਹੜਾ ਫ੍ਰੀ ਕੈਂਪ ਵੀ ਲਗਾ ਰਹੇ ਹਾਂ। ਤੇ ਸਾਡਾ ਜਿਹੜਾ ਰੋਬੋਟਿਕ ਸਿਸਟਮ ਹੈ, one of the most advanced ਹੈ, ਤੇ ਉਹਦੇ ਨਾਲ ਜਿਹੜੇ ਕਿ we have seen ਕਿ ਜੀ ਜਿਹੜੇ ਪੇਸ਼ੈਂਟ ਦੇ ਆਊਟਕਮਸ ਨੇ ਉਹ ਬੈਟਰ ਹੋਏ ਨੇ, ਉਹਨਾਂ ਦਾ ਸਟੇ ਘਟਿਆ ਹੈ ਤੇ ਪੋਸਟ ਆਪਰੇਟਿਵ ਕੰਪਲਿਕੇਸ਼ਨਸ ਵੀ ਬੈਟਰ ਹੋਈਆਂ।
ਅ, ਸ਼ੁਕਰੀਆ ਜੀ ਫੋਰਟਿਸ ਆਉਣ ਵਾਸਤੇ। ਅ, ਜੋ ਕੈਂਪ ਅਸੀਂ ਰੈਗੂਲਰਲੀ ਕਰਦੇ ਰਹਿੰਦੇ ਆ, ਰੋਬੋਟਿਕ ਟੈਕਨੋਲੋਜੀ, ਜਿਸ ਤਰ੍ਹਾਂ ਡਾਕਟਰ ਵਿਸ਼ਵਦੀਪ ਗੋਇਲ ਨੇ ਦੱਸਿਆ ਤੁਹਾਨੂੰ ਕਿ ਰੋਬੋਟਿਕ ਟੈਕਨੋਲੋਜੀ ਫੋਰਟਿਸ ਦੇ ਵਿੱਚ ਲੁਧਿਆਣਾ ਦੇ ਵਿੱਚ ਅਸੀਂ ਇੰਟਰੋਡਿਊਸ ਕੀਤੀ ਸੀਗੀ ਪ੍ਰੀ ਕੋਵਿਡ ਟਾਈਮ 'ਚ, ਔਰ ਰਿਸਪਾਂਸ ਰਿਸਪਾਂਸ ਔਰ ਰਿਜ਼ਲਟਸ ਨੂੰ ਦੇਖਦੇ ਦੇਖਦੇ ਜੋ ਸਾਡੇ ਸਾਡੇ ਆਊਟਕਮਸ ਦਿਖੇ, ਜੋ ਬੈਟਰਮੈਂਟ ਦਿਖੀ ਪੇਸ਼ੈਂਟਸ ਨੂੰ, ਪੇਸ਼ੈਂਟ ਦੀ ਐਕਸੈਪਟੇਬਿਲਿਟੀ ਹੋਈ ਕਿ ਇਹ ਟੈਕਨੀਕ ਅੱਛੀ ਹੈ। ਇਨ- ਅੱਜ ਦੀ ਡੇਟ 'ਚ ਸਾਡੇ ਕੋਲ ਦੋ ਰੋਬੋ ਹੈ ਔਰ ਅ- ਅਗਰ ਸਭ ਠੀਕ ਰਿਹਾ ਤਾਂ ਹੋ ਸਕਦਾ ਹੈ ਆਉਣ ਵਾਲੇ ਟਾਈਮ 'ਚ ਇੱਕ ਰੋਬੋ ਦਾ ਇਜ਼ਾਫਾ ਹੋਰ ਕਰ ਲਈਏ ਅਸੀਂ। ਦੋਨੋਂ ਸੈਂਟਰਸ ਫੋਰਟਿਸ ਦੇ, ਮਾਲ ਰੋਡ ਔਰ ਚੰਡੀਗੜ੍ਹ ਰੋਡ ਤੇ ਅਸੀਂ ਇਹ ਫੈਸਿਲਿਟੀਜ਼ ਦੇ ਰਹੇ ਹਾਂ। ਕੈਂਪ ਚੰਡੀਗੜ੍ਹ ਰੋਡ ਤੇ ਹੈ, ਲੇਕਿਨ ਅਗਰ ਜ਼ਰੂਰਤ ਕਿਸੇ ਪੇਸ਼ੈਂਟ ਦੀ ਰਿਕੁਆਇਰਮੈਂਟ ਹੋਏਗੀ ਤੇ ਅਸੀਂ ਮਾਲ ਰੋਡ ਤੇ ਵੀ ਉਹਨਾਂ ਨੂੰ ਆਪਰੇਟ ਕਰ ਪਾਵਾਂਗੇ। ਅ, ਦੋਨੋਂ ਸੈਂਟਰਸ ਫੁੱਲੀ ਇਕਵਿਪਡ ਹੈ। ਦੋਨੋਂ ਸੈਂਟਰਸ ਦੇ ਵਿੱਚ ਅਸੀਂ ਸੇਮ ਸਰਵਿਸਿਜ਼ ਔਰ ਦਿੰਦੇ ਹਾਂ ਪੇਸ਼ੈਂਟਸ ਨੂੰ, ਕਿਉਂਕਿ ਸਿਟੀ ਦੇ ਕੁਝ ਪੇਸ਼ੈਂਟਸ ਇਸ ਹਿੱਸੇ 'ਚ ਰਹਿੰਦੇ ਆ, ਕੁਝ ਸਿਟੀ ਵਾਲੇ ਰਹਿੰਦੇ ਆ। ਸੋ ਏਮ ਇਹ ਹੈ ਕਿ ਦੋਨੋਂ ਪਾਸੇ ਰੋਬੋਟਿਕਸ ਹੈ ਔਰ ਦੋਨੋਂ ਪਾਸੇ ਅੱਛੀ ਅਸੀਂ ਸਰਵਿਸਿਜ਼ ਦਈਏ। ਜੁਆਇੰਟ ਰਿਪਲੇਸਮੈਂਟ ਬਹੁਤ ਮੁਸ਼ਕਿਲ ਸੀ ਕਿਸੇ ਟਾਈਮ ਤੇ ਕਨਵਿੰਸ ਕਰਨਾ ਪੇਸ਼ੈਂਟ ਨੂੰ ਕਿ ਤੁਸੀਂ ਸਰਜਰੀ ਕਰਾ ਲਓ। ਅੱਜ ਦੀ ਡੇਟ 'ਚ ਸਾਡੇ ਕੋਲ ਜਿਹੜੇ ਪੇਸ਼ੈਂਟਸ ਆਉਂਦੇ ਆ, ਉਹ ਸਿਰਫ ਆ ਕੇ ਸਿਰਫ ਜੁਆਇੰਟ ਰਿਪਲੇਸਮੈਂਟ ਦੀ ਗੱਲ ਨਹੀਂ ਕਰਦੇ, ਉਹ ਕਹਿੰਦੇ ਕਿ ਸਾਨੂੰ ਰੋਬੋਟਿਕਸ ਕਰਾਓ, ਅਸੀਂ ਤੇ ਰੋਬੋਟਿਕਸ ਕਰਾਉਣ ਆਏ ਹਾਂ। ਸੋ ਇਹਨੂੰ ਦੇਖਦੇ ਦੇਖਦੇ ਅਸੀਂ ਦੋਨੋਂ ਸੈਂਟਰਸ ਦੇ ਉੱਤੇ ਰੋਬੋ ਦੀ ਫੈਸਿਲਿਟੀ ਦਿੱਤੀ ਹੋਈ ਹੈ। ਰੋਬੋਟਿਕਸ ਟੈਕਨੀਕ ਜੋ ਹੈ ਉਹ ਟੈਕਨੀਕ ਹੈ। ਰੋਬੋ ਕੱਲਾ ਸਰਜਰੀ ਨਹੀਂ ਕਰਦਾ। ਜਿਹੜੀ ਧਾਰਨਾ ਵਾ, ਮਿਸਨੋਮਰਸ ਜਾਂ ਮਿਸਕਨਸੈਪਸ਼ਨਸ ਹੈਗੀਆਂ ਕਿ ਨਹੀਂ, ਇਹ ਡਾਕਟਰ ਸਾਹਿਬ ਤੇ ਓਪੀਡੀ 'ਚ ਬੈਠੇ ਹੋਣਗੇ ਤੇ ਰੋਬੋਟ ਤੋਂ ਅਸੀਂ ਸਰਜਰੀ ਨਹੀਂ ਕਰਾਣੀ, ਕਾਫੀ ਹੱਦ ਤੱਕ ਇਹ ਧਾਰਨਾ ਅਸੀਂ ਠੀਕ ਕਰ ਚੁੱਕੇ ਹਾਂ। ਲੋਕਾਂ ਨੂੰ ਸਮਝਾਉਣ 'ਚ ਸ- ਸਫਲ ਹੋਏ ਹਾਂ ਕਿ ਆਰਥੋਪੈਡਿਕ ਰੋਬੋਟਿਕ ਜੋ ਹੈ, ਉਹਦੇ ਵਿੱਚ ਸਰਜਨ ਹੀ ਆਪਰੇਟ ਕਰਦਾ ਹੈ ਰੋਬੋਟਿਕ ਸਿਸਟਮ ਦੀ ਹੈਲਪ ਨਾਲ। ਉਹਦੇ ਨਾਲ, ਰੋਬੋ ਦੇ ਨਾਲ ਪਲੈਨਿੰਗ ਹੁੰਦੀ ਹੈ ਅ, ਜੋ ਕਿ ਰੀਅਲ ਟਾਈਮ 'ਚ ਪੇਸ਼ੈਂਟ ਦੇ ਉੱਤੇ ਔਨ ਸਰਜਰੀ ਟੇਬਲ ਤੇ ਹੁੰਦੀ ਹੈ। ਸਾਰੀ ਪਹਿਲੇ ਪਲੈਨਿੰਗ ਹੋ ਕੇ ਕੰਪਿਊਟਰ ਔਰ ਰੋਬੋ ਜਿਹੜੇ ਆ, ਉਹ ਐਨਾਲਾਈਜ਼ ਕਰਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਇੱਕ ਪਲਾਨ ਬਣਾਉਂਦੇ ਪੇਸ਼ੈਂਟ ਦਾ। ਫਿਰ ਉਹ ਸਰਜਨ ਪਲਾਨ ਨੂੰ ਸਮਝਦਾ ਹੈ ਕਿ ਪੇਸ਼ੈਂਟ ਨੂੰ ਇਹ ਰਿਕੁਆਇਰਡ ਪਲਾਨ ਹੈ ਜਾਂ ਨਹੀਂ ਹੈ, ਇਹਦੇ ਵਿੱਚ ਕੁਝ ਤਬਦੀਲੀਆਂ, ਕੁਝ ਮੋਡੀਫਿਕੇਸ਼ਨਸ ਕਰਨ ਦੀ ਜ਼ਰੂਰਤ ਹੈ ਜਾਂ ਨਹੀਂ ਹੈ, ਕਿਉਂਕਿ ਰੀਅਲ ਟਾਈਮ 'ਚ ਪੇਸ਼ੈਂਟ ਤੇ ਅਲਟੀਮੇਟਲੀ ਡਾਕਟਰ ਨੇ ਹੀ ਦੇਖਿਆ ਹੁੰਦਾ ਹੈ। ਔਰ ਉਹ ਪੇਸ਼ੈਂਟ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਰੋਬੋਟਿਕ ਜੋ ਇਨਪੁਟ ਜਾਂ ਐਕਸ- ਸਾਨੂੰ ਆਊਟਪੁੱਟ ਦਿੰਦਾ ਹੈ, ਦੱਸਦਾ ਹੈ ਕਿ ਇਹ ਪੇਸ਼ੈਂਟ ਨੂੰ ਇਹ ਕਰਨਾ ਚਾਹੀਦਾ ਹੈ, ਉਹਨੂੰ ਅਸੀਂ ਮੋਡੀਫਾਈ ਕਰਦੇ ਹਾਂ ਪੇਸ਼ੈਂਟ ਦੀ ਪ੍ਰੋਬਲਮ ਦੇ ਹਿਸਾਬ ਨਾਲ ਔਰ then ਫਿਰ ਉਹ ਡਾਟਾ ਫੀਡ ਕਰਕੇ ਔਰ ਫਾਈਨਲ ਉਹਦੀ ਐਗਜ਼ੀਕਿਊਸ਼ਨ ਕੀਤੀ ਜਾਂਦੀ ਹੈ with the help of robo. So robo ਦੀ ਅਹ, ਜਿਹੜੀ ਟੈਕਨੀਕ ਹੈ, ਉਹ ਸਾਨੂੰ ਪ੍ਰੀਸੀਜਨ ਵਧਾ ਦਿੰਦੀ ਹੈ, ਐਕੂਰੇਸੀ ਵਧਾ ਦਿੰਦੀ ਹੈ, ਕਿਉਂਕਿ ਅਸੀਂ ਬੇਸਿਕਲੀ ਜੁਆਇੰਟ ਨੂੰ, ਗੋਡੇ ਨੂੰ ਅਲਾਈਨ ਕਰਨਾ ਹੁੰਦਾ ਹੈ ਚੂਲੇ ਦੇ ਨਾਲ, ਹਿੱਪ ਦੇ ਨਾਲ ਔਰ ਐਂਕਲ ਦੇ ਨਾਲ। ਸੋ ਇਹ ਅਲਾਈਨਮੈਂਟ ਜਿਹੜੀ ਹੈ, ਬਾਡੀ ਦੀ ਸੈਂਟਰ ਆਫ ਗ੍ਰੈਵਿਟੀ ਕਿੱਦਾਂ ਮੇਨਟੇਨ ਰੱਖੀਏ, ਪਹਿਲੇ ਅਸੀਂ ਕਰੂਡ ਤਰੀਕੇ ਨਾਲ ਕਰਦੇ ਸੀ। ਅੱਜ ਦੀ ਡੇਟ ਦੇ ਵਿੱਚ ਇਹ ਸਾਰੀ ਚੀਜ਼ਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਔਰ ਰੋਬੋਟਿਕ ਨਾਲ ਬਹੁਤ ਹੀ ਸਕਸੈਸਫੁਲ ਤਰੀਕੇ ਨਾਲ ਕੀਤੀਆਂ ਜਾ ਰਹੀਆਂ। ਸੋ ਬਹੁਤ ਹੀ ਯੂਜ਼ਫੁਲ ਔਰ ਟੈਕਨੀਕ ਹੈ। I am thankful ਕਿ ਫੋਰਟਿਸ ਮੈਨੇਜਮੈਂਟ ਕੋਆਪਰੇਟ ਕਰਦੀ ਹੈ ਪੇਸ਼ੈਂਟਸ ਵਾਸਤੇ, ਹੈਲਪਫੁਲ ਰਹਿੰਦੀ ਹੈ ਹਮੇਸ਼ਾ। ਬਹੁਤ ਮਿਨੀਮਮ ਚਾਰਜੇਸ ਦੇ ਨਾਲ ਅਸੀਂ ਇਹ ਸਰਜਰੀ ਕਰਦੇ ਹਾਂ। ਬਹੁਤ ਵਰਲਡ ਦੇ ਵਿੱਚ ਸਭ ਤੋਂ ਘੱਟ ਚਾਰਜੇਸ ਫੋਰਟਿਸ ਲੁਧਿਆਣਾ ਦੇ ਵਿੱਚ ਹੈ ਇਸ ਸਰਜਰੀ ਦੇ, ਕਿਉਂਕਿ ਅਸੀਂ ਸਰਜਰੀ ਦਾ ਕੋਈ ਐਕਸੈਸ ਚਾਰਜ ਨਹੀਂ ਲੱਗਦਾ। ਜਿੰਨਾ ਕੰਜ਼ਿਊਮੇਬਲਸ ਯੂਜ਼ ਹੁੰਦੇ ਆ, ਸਿਰਫ ਉਨਾ ਕੁ ਖਰਚਾ ਪੇਸ਼ੈਂਟ ਨੂੰ ਪੈਂਦਾ ਹੈ। ਕਿਉਂਕਿ ਜਿਹੜੀ ਇਕਵਿਪਮੈਂਟ ਕਾਸਟ ਹੈ, ਜਿਹੜੀ ਉਹਦੀ ਵੇਅਰ ਟੀਅਰ ਹੈ, ਉਹ ਹਸਪੀਟਲ ਬੇਅਰ ਕਰਦਾ ਹੈ। ਸੋ ਇਹ ਬਹੁਤ ਅੱਛਾ ਜੈਸਚਰ ਹੈ ਫੋਰਟਿਸ ਮੈਨੇਜਮੈਂਟ ਵੱਲੋਂ, ਫੋਰਟਿਸ ਅਥਾਰਟੀਜ਼ ਵੱਲੋਂ, ਜੋ ਅਸੀਂ ਆਪਣੇ ਪੇਸ਼ੈਂਟਸ ਨੂੰ ਦਿੰਦੇ ਹਾਂ। ਓਵਰ ਐਂਡ ਅਬਵ ਜਸ ਜਿਸ ਜੋ ਅ, ਸਾਲ ਦੇ ਵਿੱਚ ਦੋ ਤਿੰਨ ਚਾਰ ਕੈਂਪਸ ਅਸੀਂ ਇਸ ਤਰ੍ਹਾਂ ਦੇ ਕਰਦੇ ਹਾਂ, ਉਹਦੇ ਵਿੱਚ ਇੱਕ ਐਡੀਸ਼ਨਲ ਬੈਨੀਫਿਟ ਕੁਝ ਪੇਸ਼ੈਂਟਸ ਨੂੰ ਦਿੱਤਾ ਜਾਂਦਾ ਹੈ ਕਿ ਕੁਝ ਪੇਸ਼ੈਂਟਸ ਨਾਨ ਅਫੋਰਡਿੰਗ ਹੈ, ਕੁਝ ਪੈਸੇ ਕਰਕੇ, ਕੁਝ ਡਰ ਕਰਕੇ ਨਹੀਂ ਆਉਣਾ ਚਾਹੁੰਦੇ। ਸੋ ਇਸ ਪ੍ਰੈਸ ਕਾਨਫਰੰਸ ਦਾ ਮੋਟਿਵ ਇਹੀ ਹੈ ਕਿ ਮੋਰ ਤੋਂ ਮੋਰ, ਜ਼ਿਆਦਾ ਤੋਂ ਜ਼ਿਆਦਾ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚੇ ਅ, ਕਿ ਅਸੀਂ ਸਕਸੈਸਫੁਲ ਸਰਜਰੀਜ਼ ਕਰ ਰਹੇ ਹਾਂ। ਕੋਈ ਚਾਹੁੰਦਾ ਹੈ ਸਰਜਰੀ ਕਰਾਣੀ ਤੇ ਉਹ ਸਾਡੇ ਕੋਲ ਆ ਕੇ ਇਹ ਫੈਸਿਲਿਟੀ ਅਵੇਲ ਕਰ ਸਕਦਾ ਹੈ।
ਸਰ, ਇਹਦਾ ਖਰਚਾ ਕੀ ਹੈ ਟੋਟਲ ਇੱਕ?
ਨਾਰਮਲ ਖਰਚੇ ਦੇ ਉੱਤੇ ਅਬਾਊਟ ਤੀਹ ਹਜ਼ਾਰ ਰੁਪੀਸ ਐਕਸਟਰਾ ਲੱਗਦੇ ਆ ਇੱਕ ਸਾਈਡ ਦੇ ਗੋਡੇ ਤੇ। ਔਰ ਇਹ ਸਾਰਾ ਜਿਹੜਾ ਅ, ਜਿਹੜਾ ਟਰੈਕਰ ਸਿਸਟਮ, ਡਿਸਪੋਜ਼ੇਬਲ ਸਮਾਨ ਜਿਹੜਾ ਯੂਜ਼ ਹੁੰਦਾ ਡਿਊਰਿੰਗ ਸਰਜਰੀ, ਉਹਦਾ ਖਰਚਾ ਹੈ। ਉਹ ਖਰਚਾ ਤਾਂ ਇਨਫੈਕਟ ਇਹ ਤੋਂ ਵੀ ਜ਼ਿਆਦਾ ਹੈ, ਲੇਕਿਨ ਉਹਨੂੰ ਥੋੜਾ ਸਪਲਿਟ ਕਰਤਾ ਜਾਂਦਾ ਹੈ ਤਾਂ ਕਿ ਪੇਸ਼ੈਂਟ ਨੂੰ ਮਿਨੀਮਮ ਖਰਚਾ ਲੱਗੇ। ਰੋਬੋ ਦੀ ਜਿਹੜੀ ਕਾਸਟ ਹੈ, ਜਿਸ ਟਾਈਮ ਤੇ ਅਸੀਂ ਰੋਬੋ ਲਿਆ ਸੀਗਾ, ਉਸ ਟਾਈਮ ਸੱਤ ਅੱਠ ਕਰੋੜ ਦਾ ਰੋਬੋ ਸੀਗਾ। ਅ, ਉਹ ਅੱਜ ਦੀ ਡੇਟ ਤੇ ਚਾਰ, ਸਾਢੇ ਚਾਰ, ਪੰਜ ਕਰੋੜ ਦੇ ਰੋਬੋਜ਼ ਹੈ, ਲੇਕਿਨ ਉਹ ਕਾਸਟ ਜਿਹੜੀ ਹੈ, ਉਹ ਉਹ ਕਿਸੇ ਵੀ ਤਰ੍ਹਾਂ ਪੇਸ਼ੈਂਟ ਨੂੰ ਬੀਅਰ ਨਹੀਂ, ਪੇਸ਼ੈਂਟ ਦੇ ਪੱਲੇ ਨਹੀਂ ਪੈਂਦੀ।
ਅ, ਕਿਉਂਕਿ ਹਸਪੀਟਲ ਚਾਹੇਗਾ ਕਿ ਬੈਸਟ ਤੋਂ ਬੈਸਟ ਫੈਸਿਲਿਟੀਜ਼ ਸਾਡੇ ਪੇਸ਼ੈਂਟਸ ਨੂੰ ਮਿਲੇ, ਸਾਡੇ ਏਰੀਆ ਨੂੰ ਮਿਲੇ, ਸਾਡੇ ਪੇਸ਼ੈਂਟ ਜਿਹੜੇ ਸਾਡੇ ਏਰੀਆ ਦੇ ਹੈ ਉਹ ਅਵੇਲ ਕਰਨ, ਉਹਦਾ ਫਾਇਦਾ ਹੋਏ। ਸੋ ਇਸ ਪਰਪਸ ਕਰਕੇ ਫੋਰਟਿਸ ਹਮੇਸ਼ਾ ਤਤਪਰ ਰਹਿੰਦਾ ਹੈ ਕਿ ਅ, ਅਸੀਂ ਨਈ ਟੈਕਨੋਲੋਜੀ ਫਸਟ ਇੱਥੇ ਇੰਟਰੋਡਿਊਸ ਕਰੀਏ। ਸੋ ਉਸ ਕਾਰ ਦੇ ਅੰ- ਅੰਤਰਗਤ ਅਸੀਂ ਇਹ ਰੋਬੋ ਲਿਆਂਦਾ ਸੀਗਾ। ਅ, ਇਹ ਇੰਡੀਆ ਦਾ ਆਲਮੋਸਟ ਫਸਟ ਰੋਬੋ ਸੀ ਜਿਹੜਾ ਸਾਡੇ ਕੋਲ ਇੱਥੇ ਪਿਆ ਹੈ ਔਰ ਇਸ ਤੋਂ ਬਾਅਦ ਹੁਣ ਲੇਟੈਸਟ ਟੈਕਨੋਲੋਜੀ ਜਿਹੜੀ ਹੈ ਉਹ ਐਡ ਆਨ ਹੋ ਗਈ ਹੈ ਔਰ ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਦਾ ਵਰਕਲੋਡ, ਜਿਸ ਤਰ੍ਹਾਂ ਦੀ ਰਿਕੁਆਇਰਮੈਂਟ ਸਾਨੂੰ ਲੱਗਦੀ ਹੈ, ਸਾਨੂੰ ਲੱਗਦਾ ਹੈ ਕਿ ਹਰ ਥੀਏਟਰ ਦੇ ਵਿੱਚ ਇੱਕ ਰੋਬੋ ਹੋਣਾ ਚਾਹੀਦਾ ਹੈ। ਸੋ ਉਸ ਚੱਕਰ 'ਚ ਅਸੀਂ ਹੋ ਸਕਦਾ ਹੈ ਇੱਕ ਰੋਬੋ ਹੋਰ ਐਡ ਕਰੀਏ ਬਹੁਤ ਹੀ ਜਲਦੀ।
ਠੀਕ ਹੈ।
ਰੋਬੋਟ ਦੇ ਵਿੱਚ ਲਿਆਵਾਂਗੇ, ਉਹ ਸਮਝਦੇ ਨਹੀਂ ਵੀ ਡਾਕਟਰ ਕਰੇ ਤਾਂ ਬੈਟਰ ਹੁੰਦੀ ਹੈ।
ਮੈਂ ਇਹ ਇਹ ਇਸ ਕਾਨਫਰੰਸ ਦਾ ਪਰਪਸ ਇਹੀ ਹੈ, ਮੈਂ ਤੁਹਾਨੂੰ ਐਕਸਪਲੇਨ ਇਹੀ ਸਮਝਾਇਆ ਕਿ ਇਹਦੇ ਵਿੱਚ ਰੋਬੋ ਨੇ ਸਰਜਰੀ ਨਹੀਂ ਕਰਨੀ ਹੈ, ਇਹਦੇ ਵਿੱਚ ਸਰਜਰੀ ਡਾਕਟਰ ਨੇ ਕਰਨੀ ਹੈ ਜਿਹੜੇ ਪਹਿਲੇ ਕਰਦੇ ਸੀ। ਪਹਿਲੇ ਅਸੀਂ ਇੱਕ ਅ, ਇੱਕ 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 ਸਿਸਟਮ ਦੇ ਨਾਲ ਸਰਜਰੀ ਕਰਦੇ ਸੀ ਕਿ ਜਿਹੜਾ ਸਾਰਿਆਂ ਦੇ ਸੇਮ ਐਪਲੀਕੇਬਲ ਸੀਗਾ। ਹੁਣ ਹਰ ਪੇਸ਼ੈਂਟ ਦੀ, ਜਿੰਨੇ ਲੋਕ ਤੁਸੀਂ ਇੱਥੇ ਖੜੇ ਹੋ, ਹਰ ਦੀ ਰਿਕੁਆਇਰਮੈਂਟ ਅਲੱਗ ਹੈ, ਹਰ ਦੀ ਪ੍ਰੋਬਲਮ ਅਲੱਗ ਹੈ। ਉਹ ਇੰਡੀਵਿਜੂਅਲਾਈਜ਼ ਨੂੰ ਪਲਾਨ ਕਰਕੇ ਫਿਰ ਇਹ ਸਰਜਰੀ ਹੁੰਦੀ ਹੈ। ਉਹ ਇਸ ਇੰਡੀਵਿਜੂਅਲਾਈਜੇਸ਼ਨ ਜਿਹੜੀ ਹੈ, ਇਹ ਅਸੀਂ ਰੋਬੋ ਦੀ ਹੈਲਪ ਨਾਲ, ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਕਰਦੇ ਹਾਂ। ਇਹ ਫਰਕ ਹੈ, ਠੀਕ ਹੈ। ਜੋ ਅਸੀਂ ਸਿਸਟਮ ਯੂਜ਼ ਕਰ ਰਹੇ ਹਾਂ, ਅ, ਇਹਦੇ ਵਿੱਚ ਅਸੀਂ ਅ, ਇਸ ਚੀਜ਼ਾਂ ਦੀ ਰਿਕੁਆਇਰਮੈਂਟ ਨਹੀਂ ਹੈ, ਰੀਅਲ ਟਾਈਮ ਰੋਬੋ ਹੈ।
ਛੁੱਟੀ ਕਿੰਨੀ ਦੇਰ ਹੋ ਜਾਂਦੀ ਹੈ?
ਛੁੱਟੀ ਅਗਰ ਦੋਨੋਂ ਗੋਡੇ ਅਸੀਂ ਕਰਦੇ ਹਾਂ ਤੇ ਪੰਜਵੇਂ ਦਿਨ ਛੁੱਟੀ, ਅਗਰ ਇੱਕ ਗੋਡਾ ਕਰਦੇ ਹਾਂ ਤਾਂ ਚੌਥੇ ਦਿਨ ਛੁੱਟੀ। ਇਹ ਸਟੈਂਡਰਡ ਹੈ ਵਿਦਆਊਟ ਰੋਬੋ। ਰੋਬੋ ਦੇ ਨਾਲ ਪਿ- ਇੱਕ ਦਿਨ ਪਹਿਲੇ ਅਸੀਂ ਛੁੱਟੀ ਕਰ ਸਕਦੇ ਹਾਂ, ਲੇਕਿਨ ਪੇਸ਼ੈਂਟ ਜਿਹੜਾ ਆਉਂਦਾ ਉਹ ਕਹਿੰਦਾ, ਨਹੀਂ, ਮੇਰਾ ਪੈਕੇਜ ਹੀ ਚਾਰ ਦਿਨ ਦਾ, ਮੈਨੂੰ ਚਾਰ ਦਿਨ ਰੱਖੋ ਜਾਂ ਪੰਜ ਦਿਨ ਦਾ, ਪੰਜ ਦਿਨ ਰਹਿ ਕੇ ਜਾਣਾ ਚਾਹੁੰਦਾ ਹੈ। ਠੀਕ ਹੈ।
ਠੀਕ ਹੈ ਸਰ, ਇਹਦਾ ਗੋਡਾ ਬਦਲਾਣਾ ਜਾਂ ਇਹ 'ਚ ਕੋਈ ਫਰਕ ਹੈ?
ਗੋਡਾ ਬਦਲਾਣਾ ਜੋ ਹੈ, ਇਹ ਗੋਡੇ ਨੂੰ ਕੱਢ ਕੇ ਬਾਹਰ ਔਰ ਨਵਾਂ ਗੋਡਾ ਪਾਣਾ ਨਹੀਂ ਹੁੰਦਾ। ਗੋਡੇ ਦਾ ਜਿਹੜਾ ਸਰਫੇਸ ਹੈ, ਉਹਨੂੰ ਅਸੀਂ ਰੀਟ੍ਰੈਡ ਕਰ ਦਿੰਦੇ ਹਾਂ, ਜਿੱਦਾਂ ਟਾਇਰ ਦੀ ਰੀਟ੍ਰੈਡਿੰਗ ਹੋ ਜਾਂਦੀ ਹੈ। ਸਿਰਫ ਜਿਹੜਾ ਸਰਫੇਸ ਖਰਾਬ ਹੋਇਆ ਹੈ, ਉਹਨੂੰ ਅਸੀਂ ਚੇਂਜ ਕਰਦੇ ਹਾਂ। ਉਹਨੂੰ ਕਹਿੰਦੇ ਆ ਵੈਸੇ ਸਰਫੇਸ ਰਿਪਲੇਸਮੈਂਟ। ਅੱਜਕੱਲ੍ਹ ਕਈ ਟਰਮੀਨੋਲੋਜੀਜ਼ ਹੈ ਜਿਹੜੀ ਮਾਰਕੀਟ 'ਚ ਹੈ ਕਿ ਅਸੀਂ ਨੀ ਰਿਪਲੇਸਮੈਂਟ ਨਹੀਂ, ਅਸੀਂ ਸਰਫੇਸ ਰਿਪਲੇਸਮੈਂਟ ਕਰਦੇ ਹਾਂ। Surface replacement is same as knee replacement. ਸਾਰੀਆਂ knee replacements are surface replacements. ਸੋ ਇਹ ਜੋ ਕਨਫਿਊਜ਼ਨ ਮਾਰਕੀਟ 'ਚ ਕ੍ਰੀਏਟ ਕੀਤੀ ਹੋਈ ਹੈ ਜਾਂ ਹੋ ਜਾਂਦੀ ਹੈ ਕਿ ਨਹੀਂ, ਮੈਂ ਤਾਂ ਨੀ ਰਿਪਲੇਸਮੈਂਟ ਨਹੀਂ ਕਰਾਇਆ, ਮੈਂ ਸਰਫੇਸ ਰਿਪਲੇਸਮੈਂਟ ਕਰਾਈ ਹੈ। ਜਦੋਂ ਦਾ ਨੀ ਰਿਪਲੇਸਮੈਂਟ ਬਣਿਆ, ਤਦ ਦਾ ਸਰਫੇਸ ਰਿਪਲੇਸਮੈਂਟ ਹੀ ਹੁੰਦਾ ਹੈ। ਅਬਾਊਟ ਅੱਠ ਨੌਂ ਮਿਲੀਮੀਟਰ ਦਾ ਜਿਹੜਾ ਸਰਫੇਸ ਖਰਾਬ ਹੋਇਆ ਹੈ, ਉਹਨੂੰ ਅਸੀਂ ਕਵਰ ਕਰ ਦਿੰਦੇ ਹਾਂ ਇੱਕ ਕਵਰ ਦੇ ਨਾਲ। ਪੇਸ਼ੈਂਟ ਦੀ ਐਕਸੈਪਟੇਬਿਲਿਟੀ ਵਧਣੀ ਸ਼ੁਰੂ ਹੋ ਗਈ। ਯੈਸ, ਯੰਗ ਏਜ ਦੇ ਵਿੱਚ ਜ਼ਰੂਰਤ ਪੈਂਦੀ ਹੈ, ਪਰ ਉਹ ਪੇਸ਼ੈਂਟ ਡਿਫਰੈਂਟ ਹੁੰਦੇ ਆ। ਗਠੀਆ ਵਾਲੇ ਪੇਸ਼ੈਂਟ ਹੋ ਗਏ, ਕਿਸੇ ਦਾ ਟਿਊਮਰ ਹੋ ਗਿਆ, ਉਹ ਪੇਸ਼ੈਂਟ ਹੋ ਗਏ, ਕਿਸੇ ਦਾ ਯੰਗ ਏਜ 'ਚ ਚੋਟ ਲੱਗੀ, ਉਹਨੇ ਨਿਗਲੈਕਟ ਕਰਤੀ। ਜਦੋਂ ਛੋਟਾ ਜਿਹਾ ਕੰਮ ਇੱਕ ਛੋਟੀ ਜਿਹੀ ਦੂਰਬੀਨ ਵਾਲੀ ਸਰਜਰੀ ਨਾਲ ਠੀਕ ਹੋ ਸਕਦਾ ਸੀ, ਅਸੀਂ ਕਹੇ ਨਹੀਂ ਜੀ ਨਹੀਂ, ਅਸੀਂ ਵੇਟ ਕਰਾਂਗੇ, ਕੋਈ ਗੱਲ ਨਹੀਂ, ਗੋਡਾ ਲਿਫਦਾ, ਕੋਈ ਗੱਲ ਨਹੀਂ। ਉਸ ਕੇਸਿਸ ਦੇ ਵਿੱਚ ਉਹ ਜੁਆਇੰਟ ਜਲਦੀ ਖਰਾਬ ਹੋ ਜਾਂਦਾ, ਯੰਗਰ ਏਜ 'ਚ ਖਰਾਬ ਹੋ ਜਾਂਦਾ। ਲੇਕਿਨ ਜਿਹੜੀ ਆਸਟੀਓਆਰਥਰਾਈਟਿਸ ਹੈ, ਜਿਹੜੀ ਸਭ ਤੋਂ ਜ਼ਿਆਦਾ ਤਾਦਾਦ ਹੈ ਜਿਹਦੇ ਵਿੱਚ ਅਸੀਂ ਨੀ ਰਿਪਲੇਸਮੈਂਟ ਕਰਦੇ ਹਾਂ ਜਾਂ ਐਡਵਾਈਸ ਕਰਦੇ ਹਾਂ, ਉਹ ਪੇਸ਼ੈਂਟ ਹਾਲੇ ਵੀ ਪੰਜਾਹ, ਪਚਵੰਜਾ, ਸੱਠ ਸਾਲ ਤੋਂ ਉੱਪਰ ਹੈ। ਸਾਡੇ ਪੇਸ਼ੈਂਟ ਔਨ ਐਨ ਐਵਰੇਜ ਸੱਠ ਤੋਂ ਲੈ ਕੇ ਸੌ ਸਾਲ ਤੱਕ ਵੀ ਆਪਰੇਟ ਕੀਤੇ ਅਸੀਂ।
ਗੋਡਿਆਂ ਨੂੰ ਹੈਲਥੀ ਕਿਵੇਂ ਰੱਖਿਆ ਜਾ ਸਕਦਾ ਤੁਹਾਡੇ ਕੋਲ?
ਬੈਟਰ ਲਾਈਫ ਸਟਾਈਲ ਨਾਲ। ਕੋਈ ਛੋਟੀ ਪ੍ਰੋਬਲਮ ਆਉਂਦੀ ਹੈ ਅਗਰ ਤੇ ਪੰਜ ਸੱਤ ਦਿਨਾਂ ਦੇ ਵਿੱਚ ਆਪਣੀ ਸੈਲਫ ਮੈਡੀਕੇਸ਼ਨ ਜਾਂ ਜੀਪੀ ਦੀ ਮੈਡੀਕੇਸ਼ਨ ਨਾਲ ਨਹੀਂ ਠੀਕ ਹੁੰਦੀ ਤੇ ਸਪੈਸ਼ਲਿਸਟ ਨੂੰ ਮਿਲਣਾ ਚਾਹੀਦਾ। ਅਗਰ ਕੋਈ ਚੋਟ ਲੱਗੀ ਹੈ, ਉਹਦਾ ਇਲਾਜ ਕਰਾਉਣਾ ਚਾਹੀਦਾ। ਅਗਰ ਕੋਈ ਗਠੀਆ ਹੈ, ਉਹਦਾ ਇਲਾਜ ਕਰਾਉਣਾ ਚਾਹੀਦਾ। ਗਠੀਆ ਦੀ ਮੈਡੀਸਿਨਸ ਅਗਰ ਅਸੀਂ ਟਾਈਮ ਤੇ ਸ਼ੁਰੂ ਕਰ ਦਈਏ ਤੇ ਇਕੱਲੇ ਗੋਡੇ ਨਹੀਂ, ਚੂਲੇ, ਸਪਾਈਨ, ਨੈਕ, ਹੱਥ ਦੇ ਜੁਆਇੰਟਸ ਸਾਰੇ ਬਚ ਸਕਦੇ। ਲੇਕਿਨ ਅਸੀਂ ਦੇਸੀ ਦਵਾਈ, ਕੁਝ ਅੰਧ ਵਿਸ਼ਵਾਸ ਦੇ ਪਿੱਛੇ ਚੱਲ ਜਾਂਦੇ, ਨਹੀਂ ਨਹੀਂ, ਡਾਕਟਰ ਨੇ ਤੇ ਸਰਜਰੀ ਕਰ ਦੇਣੀ ਹੈ, ਡਾਕਟਰ ਨੇ ਤੇ ਦਵਾਈਆਂ ਤੇ ਪਾ ਦੇਣਾ ਹੈ। ਉਹ ਚੀਜ਼ ਨੂੰ ਥੋੜਾ ਨਿਗੇਟ ਕਰਨਾ ਚਾਹੀਦਾ। ਜੋ ਸਾਇੰਟੀਫਿਕ ਨੌਲੇਜ ਹੈ, ਉਹਦਾ ਇਸਤੇਮਾਲ ਕਰਕੇ ਪ੍ਰੋਪਰ ਅਗਰ ਦਵਾਈਆਂ ਔਰ ਪ੍ਰੋਪਰ ਐਡਵਾਈਸ ਫੋਲੋ ਕਰੀਏ ਤੇ ਕਾਫੀ ਹੱਦ ਤੱਕ ਰਿਪਲੇਸਮੈਂਟ ਸਰਜਰੀਜ਼ ਬਚ ਸਕਦੀ ਹੈ।
ਸਰ, ਜਿਹੜਾ ਕੋਈ ਹੈਵੀ weight ਹੁੰਦੇ ਨੇ ਜੋ ਮਰੀਜ਼ ਜਾਂ ਲੇਡੀਜ਼ ਜਾਂ ਜੈਂਟਸ, ਉਹਨਾਂ ਵਾਸਤੇ ਕੀ ਹੈ ਵੀ ਗੋਡਾ ਦਾ weight ਜ਼ਿਆਦਾ ਹੋਏਗਾ?
ਜੀ ਗੋਡਾ ਜੋ ਹੈ ਉਹ ਡੇਢ ਸੌ ਦੋ ਸੌ ਕਿਲੋ ਦਾ ਭਾਰ ਸਹਿ ਲੈਂਦਾ ਹੈ। ਆਪਣੀ ਲੇਡੀਜ਼ ਇੰਨੀ ਭਾਰੀਆਂ ਨਹੀਂ ਹੁੰਦੀਆਂ, ਲੇਕਿਨ ਜੁਆਇੰਟ ਜੋ ਹੈ ਉਹ ਕਿਸ ਬੋਨ ਤੇ ਟਿਕਣਾ ਹੈ, ਉਹ ਜ਼ਿਆਦਾ ਇੰਪੋਰਟੈਂਟ ਹੈ। ਆਸਟੀਓਪੋਰੋਸਿਸ ਤੇ ਨਹੀਂ ਹੈ। ਓਲਡ ਏਜ ਦੇ ਵਿੱਚ ਲੇਡੀਜ਼ ਜਾਂ ਜੈਂਟਸ, ਖਾਸ ਕਰ ਲੇਡੀਜ਼, ਉਹਨਾਂ 'ਚ ਆਸਟੀਓਪੋਰੋਸਿਸ ਬਹੁਤ ਜ਼ਿਆਦਾ ਹੁੰਦਾ।
ਤੇ ਜਿਹੜੇ ਡਾਇਬਟਿਕ ਪੇਸ਼ੈਂਟ ਹੁੰਦੇ ਸਰ?
ਸੋ ਸੋ ਉਹ ਜੋ ਆਸਟੀਓਪੋਰੋਸਿਸ ਕਰਕੇ ਜੁਆਇੰਟ ਦੇ ਪਕੜ ਦਾ ਪਕੜ ਘਟ ਸਕਦੀ ਹੈ। ਸੋ ਆਸਟੀਓਪੋਰੋਸਿਸ ਦਾ ਟ੍ਰੀਟਮੈਂਟ ਸਾਨੂੰ ਨਾਲ ਸ਼ੁਰੂ ਕਰਨਾ ਪੈਂਦਾ ਜਾਂ ਪਹਿਲੇ ਦੇਣਾ ਪੈਂਦਾ। ਸੋ ਇਹਦਾ ਇਹ ਮਤਲਬ ਨਹੀਂ ਹੈ ਕਿ ਓਬੀਸ ਪੇਸ਼ੈਂਟ ਜਾਂ ਭਾਰੀ ਪੇਸ਼ੈਂਟ ਦੇ ਵਿੱਚ ਅਸੀਂ ਸਰਜਰੀ ਨਹੀਂ ਕਰ ਸਕਦੇ। ਉਹਦੇ ਵਿੱਚ ਕੁਝ ਐਡੀਸ਼ਨਲ ਪ੍ਰੀਕਾਸ਼ਨਸ, ਐਡੀਸ਼ਨਲ ਚੀਜ਼ਾਂ ਐਡ ਕਰਨੀਆਂ ਪੈਂਦੀਆਂ ਔਰ ਅਗਰ ਆਸਟੀਓਪੋਰੋਸਿਸ ਹੋਏ ਤੇ ਡਿਊਰਿੰਗ ਆਪਰੇਸ਼ਨ ਫ੍ਰੈਕਚਰ ਹੋਣ ਦਾ ਚਾਂਸ ਰਹਿੰਦਾ ਹੈ। ਐਸੀ ਟੈਕ ਐਸੀ ਪ੍ਰੋਬਲਮਸ ਵਿੱਚ ਰੋਬੋਟਿਕਸ ਬਹੁਤ ਯੂਜ਼ਫੁਲ ਹੈ।
ਸਰ, ਡਾਇਬਟਿਕ
ਕੀ ਕਰਦੇ ਹਾਂ ਅਸੀਂ ਜਿੰਨੇ ਅਗਰ ਟੋਟਲ ਪੇਸ਼ੈਂਟ ਲੋਡ ਦੇਖੀਏ, ਪ੍ਰੋਬਲਮ ਦੇਖੀਏ ਸੋਸਾਇਟੀ ਦੇ ਵਿੱਚ, ਉਹ ਜ਼ਰੂਰਤ ਸਿਰਫ ਸਰਜਰੀ ਇੱਕ ਤੋਂ ਦੋ ਪਰਸੈਂਟ ਨੂੰ ਪੈਂਦੀ ਹੈ। ਲੇਕਿਨ ਅਗਰ ਅਗਰ ਅਸੀਂ ਆਪਣੀ ਲਾਈਫ ਸਟਾਈਲ ਠੀਕ ਨਹੀਂ ਕਰਾਂਗੇ, ਅਸੀਂ ਆਪਣੀ ਡਿਜ਼ੀਜ਼ ਨੂੰ ਵਧਣ ਦੇਵਾਂਗੇ, ਸਰਜਰੀ ਤੋਂ ਪਹਿਲੇ ਵਾਲੀ ਸਟੇਜਿਸ 'ਚ ਉਹਨੂੰ ਪਕੜਦੇ ਨਹੀਂ, ਤੇ ਇਹ ਡੈਫੀਨਿਟਲੀ ਆਉਣ ਵਾਲੇ ਟਾਈਮ 'ਚ ਇਹ ਪ੍ਰੋਬਲਮ ਦਾ ਇਨਸੀਡੈਂਸ ਵਧੇਗਾ।
ਐਡਵਾਈਸ ਕੀ ਹੈ?
ਐਡਵਾਈਸ ਹੈ ਕਿ ਲਾਈਫ ਸਟਾਈਲ ਠੀਕ ਰੱਖੋ, ਓਬੇਸਿਟੀ ਘਟਾਓ, ਮਿਲਕ ਮਿਲਕ ਪ੍ਰੋਡਕਟਸ ਡਾਈਟ 'ਚ ਲਓ, ਗਠੀਆ ਹੈ ਉਹਦਾ ਟ੍ਰੀਟਮੈਂਟ ਕਰਾਓ, sugar, kidney disease, heart disease ਹੈ, ਇਹਦਾ ਟ੍ਰੀਟਮੈਂਟ ਨਾਲ ਕਰਾਓ। ਸੋ ਆਪਣੀ ਪ੍ਰੋਬਲਮ ਨੂੰ ਰਾਈਟ ਟਾਈਮ ਤੇ ਰਾਈਟ ਡਾਇਗਨੋਸਿਸ ਕਰਾ ਕੇ ਰਾਈਟ ਡਾਕਟਰਸ ਤੋਂ ਐਡਵਾਈਸ ਲਓ।
ਸਤਿ ਸ਼੍ਰੀ ਅਕਾਲ, ਮੈਂ doctor Vishwadeep Goyal, Zonal Head and S B U Head for Ludhiana and Amritsar Hospitals for Fortis. So ਮੈਂ ਬਹੁਤ ਬਹੁਤ ਧੰਨਵਾਦ ਦਿੰਦਾ ਆਪਣੇ ਸਾਰੇ ਮੀਡੀਆ ਦੇ ਸਾਥੀਆਂ ਦਾ ਕਿ ਜਿਹੜੇ ਤੁਸੀਂ ਅੱਜ ਇੱਥੇ ਆਏ। ਅੱਜ ਅਸੀਂ ਇੱਥੇ ਇੱਕ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਜਿਹੜਾ ਆਰਥੋਪੈਡਿਕਸ ਦੇ ਵਿੱਚ ਜਿਹੜੀ ਫੋਰਟਿਸ ਲੁਧਿਆਣਾ ਵੱਲੋਂ ਜਿਹੜੀ ਪਹਿਲ ਕੀਤੀਆਂ ਗਈਆਂ ਨੇ ਰਿਗਾਰਡਿੰਗ ਸਾਡੀ ਚਾਹੇ ਟੈਕਨੋਲੋਜੀ ਹੈ, ਚਾਹੇ ਨੰਬਰ ਆਫ ਸਰਜਰੀਜ਼ ਅਸੀਂ ਕਰ ਰਹੇ ਹਾਂ, ਤੇ ਉਹਦੇ ਬਾਰੇ ਜਾਣਕਾਰੀ ਦੇਣ ਲਈ ਅਸੀਂ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਫੋਰਟਿਸ ਲੁਧਿਆਣਾ ਜਿਹੜਾ ਪਹਿਲਾ ਹਸਪੀਟਲ ਹੈ ਸ਼ਹਿਰ ਦੇ ਵਿੱਚ ਕਿ ਜਿਹਦੇ ਕੋਲ ਦੋ ਰੋਬੋਟਿਕ ਸਿਸਟਮ ਨੇ ਜੁਆਇੰਟ ਰਿਪਲੇਸਮੈਂਟ ਵਾਸਤੇ, ਖਾਸ ਕਰਕੇ ਨੀ ਜੁਆਇੰਟ ਰਿਪਲੇਸਮੈਂਟ ਦੀ ਜੇ ਆਪਾਂ ਗੱਲ ਕਰੀਏ, ਤੇ ਇਹਦੇ 'ਚ ਕੀ ਕੀ ਬਹੁਤ ਮਹਾਰਤ ਹਾਸਲ ਕਰ ਚੁੱਕੇ ਹਾਂ ਅਸੀਂ। ਸਾਡੇ ਕੋਲ ਬਹੁਤ ਹਾਈ ਕੈਲੀਬਰ ਡਾਕਟਰਸ ਨੇ। ਸੋ ਡਾਕਟਰ ਸੰਜੀਵ ਮਹਾਜਨ ਸਾਡੇ Director of Orthopedics and Joint Replacement, ਤੇ ਨਾਲ ਨਾਲ ਸਾਡੀ ਇੱਕ ਕੋਸ਼ਿਸ਼ ਹੈ ਕਿ ਜੀ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਅਸੀਂ ਮੈਸੇਜ ਪਹੁੰਚਾ ਸਕੀਏ ਕਿ ਲੋਕਾਂ ਲੋਕੀ ਟਾਈਮਲੀ ਆਪਣੀ ਜਿਹੜੀ ਹੈ ਕਿ ਪ੍ਰੋਬਲਮ ਨੂੰ ਆਈਡੈਂਟੀਫਾਈ ਕਰਨ ਤੇ ਉਹਦਾ ਸਹੀ ਟ੍ਰੀਟਮੈਂਟ ਕਰਾਇਆ ਜਾਵੇ। ਇਸੇ ਅ, ਵਿੱਚ ਇੱਕ ਪਹਿਲ ਕਰਦੇ ਹੋਏ ਫੋਰਟਿਸ ਵੱਲੋਂ ਸਤਾਰਾਂ ਤਰੀਕ ਨੂੰ ਇੱਕ ਜੁਆਇੰਟ ਰਿਪਲੇਸਮੈਂਟ ਲਈ, ਗੋਡਿਆਂ ਦੇ ਅ, ਬਦਲਣ ਦੇ ਲਈ ਜਿਹੜਾ ਪੇਸ਼ੈਂਟ ਨੂੰ ਸਲਾਹ ਦਿੱਤੀ ਗਈ, ਉਹਨਾਂ ਵਾਸਤੇ ਇੱਕ ਫ੍ਰੀ ਮੈਡੀਕਲ ਕੈਂਪ ਕੀਤਾ ਜਾ ਰਿਹਾ ਹੈ, ਜਿਹਦੇ 'ਚ ਕਿ ਜੀ ਕਿ ਇੱਕ ਤਾਂ ਡਾਕਟਰ ਸਾਹਿਬ ਨਾਲ ਸਾਡੀ ਉਹਨਾਂ ਦੀ ਸਲਾਹ ਹੋ ਸਕਦੀ ਹੈ। ਉਸ ਤੋਂ ਬਾਅਦ ਜੇ ਕਿਸੇ ਪੇਸ਼ੈਂਟ ਨੂੰ ਐਕਸਰੇ ਦੀ ਲੋੜ ਹੈ ਤਾਂ ਉਹ ਫ੍ਰੀ ਐਕਸਰੇ ਵੀ ਹੋਏਗਾ।
ਫਿਜ਼ੀਓਥੈਰੇਪੀ ਦੀ ਜਿਹੜੇ ਪੇਸ਼ੈਂਟ ਨੂੰ ਲੋੜ ਹੈ, ਉੱਥੇ ਵੀ ਉਹਨਾਂ ਦੀ ਵੀ ਸਲਾਹ ਦਿੱਤੀ ਜਾਏਗੀ, ਉਹਨਾਂ ਨੂੰ ਟੈਕਨੀਕਸ ਦੱਸੀਆਂ ਜਾਣਗੀਆਂ, ਐਕਸਰਸਾਈਜ਼ ਦੱਸੀਆਂ ਜਾਣਗੀਆਂ, ਤਾਂ ਕਿ ਲੋਕੀ ਜਿਹੜੇ ਹੈਗੇ ਕਿ ਜੀ ਉਹ ਟਾਈਮਲੀ ਆਪਣੀ ਪ੍ਰੋਬਲਮ ਨੂੰ ਆਈਡੈਂਟੀਫਾਈ ਕਰਨ ਤੇ ਉਹਦਾ ਸਹੀ ਇਲਾਜ ਕਰਾਇਆ ਜਾਵੇ। ਦੂਜੀ ਗੱਲ, ਜਿਹੜਾ ਫੋਰਟਿਸ ਦਾ ਇੱਕ ਇੰਡੇਵਰ ਹੈ ਕਿ ਜੀ ਕਿ ਅਸੀਂ ਕਹਿੰਦੇ ਹਾਂ ਕਿ ਜੀ ਹਰ ਪੇਸ਼ੈਂਟ ਨੂੰ ਸਰਜਰੀ ਦੀ ਲੋੜ ਨਹੀਂ ਹੈ। ਇਹ ਵੀ ਸਾਡਾ ਇੱਕ ਮੇਨ ਇੰਡੇਵਰ ਹੈ ਕਿ ਜੀ ਕਿ ਲੋਕਾਂ 'ਚ ਅਵੇਅਰਨੈਸ ਹੋਵੇ ਕਿ ਜੀ ਕਿ ਕਦੋਂ ਤੁਹਾਨੂੰ ਆਪਰੇਸ਼ਨ ਦੀ ਲੋੜ ਹੈ ਤੇ ਕਦੋਂ ਤੁਹਾਨੂੰ ਮੈਡੀਕਲ ਟ੍ਰੀਟਮੈਂਟ ਨਾਲ ਜਾਂ ਫਿਜ਼ੀਓਥੈਰੇਪੀ ਨਾਲ ਜਾਂ ਐਕਸਰਸਾਈਜ਼ ਨਾਲ ਤੁਸੀਂ ਆਪਣੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹੋ। ਤੇ ਇਸ ਪ੍ਰੈਸ ਕਾਨਫਰੰਸ ਰਾਹੀਂ ਅਸੀਂ ਲੋਕਾਂ ਤੱਕ ਮੈਸੇਜ ਦੇਣਾ ਚਾਹਾਂਗੇ ਕਿ ਸਤਾਰਾਂ ਨਵੰਬਰ ਦਿਨ ਐਤਵਾਰ ਨੂੰ ਤੁਸੀਂ ਫੋਰਟਿਸ ਹਸਪੀਟਲ ਚੰਡੀਗੜ੍ਹ ਰੋਡ ਲੁਧਿਆਣਾ ਵਿਖੇ ਆ ਕੇ ਆਪਣੀ ਗੋਡਿਆਂ ਦੀ ਪ੍ਰੋਬਲਮਸ ਵਾਸਤੇ ਸਾਡੇ ਡਾਕਟਰਸ ਨਾਲ ਸਲਾਹ ਕਰ ਸਕਦੇ ਹੋ ਤੇ ਆਪਣਾ ਇਲਾਜ ਅੱਗੇ ਵਾਸਤੇ ਪਲਾਨ ਕਰ ਸਕਦੇ ਹੋ।
ਸਰ, ਟਾਈਮਿੰਗ ਕੀ ਹੋਏਗੀ ਸਰ?
ਸੀ ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮਿੰਗ ਰਹੇਗਾ ਇਹਦਾ।
ਠੀਕ
ਸਰ, ਜਿਹੜੇ ਸਟੀਰੋਇਡ ਇੰਜੈਕਸ਼ਨਾਂ ਦਾ ਯੂਜ਼ ਕਰਦੇ ਨੇ, ਉਹਨਾਂ ਦੇ ਲਈ?
ਦੇਖੋ, ਇਹਦੇ 'ਚ ਵੀ ਅਲੱਗ-ਅਲੱਗ ਤਰ੍ਹਾਂ ਦੇ ਇੰਜੈਕਸ਼ਨਸ ਹੁੰਦੇ ਨੇ। ਸੋ ਇੱਕ ਆਮ ਧਾਰਨਾ ਹੈ ਕਿ ਜੀ ਕਿ ਵੀ ਜਿਹੜਾ ਹਰ ਇੰਜੈਕਸ਼ਨ ਹੈ ਸਟੀਰੋਇਡ ਹੈ ਤੇ ਹਰ ਪੇਸ਼ੈਂਟ ਦੇ ਵਿੱਚ ਫਾਇਦਾ ਹੋ ਸਕਦਾ ਹੈ, ਐਦਾਂ ਨਹੀਂ ਹੈ। ਕੁਝ ਸਪੈਸੀਫਿਕ ਕੇਸਿਸ ਹੁੰਦੇ ਨੇ ਕਿ ਜਿਨ੍ਹਾਂ ਦੇ ਵਿੱਚ ਕਿ ਜੀ ਕਿ ਇਸ ਤਰ੍ਹਾਂ ਦੇ ਇੰਜੈਕਸ਼ਨ ਦਾ ਕੋਈ ਫਾਇਦਾ ਹੋ ਸਕਦਾ ਹੈ ਜਾਂ ਟ੍ਰੀਟਮੈਂਟ ਦਾ ਫਾਇਦਾ ਹੋ ਸਕਦਾ ਹੈ। ਉਹਦੇ ਲਈ ਮੈਂ ਡਾਕਟਰ ਸੰਜੀਵ ਮਹਾਜਨ ਸਾਡੇ ਨਾਲ ਹੈਗੇ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਉਹ ਥੋੜ੍ਹਾ ਜਿਹਾ ਗਾਈਡ ਕਰਨ ਕਿ ਜੀ ਕਿ ਕਿਹੜੇ ਪੇਸ਼ੈਂਟ ਦੇ ਵਿੱਚ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਇੰਜੈਕਸ਼ਨ ਦਾ ਫਾਇਦਾ ਹੋ ਸਕਦਾ ਹੈ।
ਠੀਕ ਹੈ sir.
Doctor Sanjeev Mahajan, Director Orthopedics, Fortis Hospital, Ludhiana.
ਜੀ ਜੀ ਸਰ, ਜੀ।
ਇਸ ਸੰਡੇ ਵਾਲਾ ਕੈਂਪ ਪੇਸ਼ੈਂਟਸ ਦੀ ਅਵੇਅਰਨੈਸ ਲਈ ਹੈ, ਜਿਹੜੇ ਜਿਹੜੇ ਲੋਕ ਸਾਡੇ ਕੋਲ ਕਿਸੇ ਕਾਰਨਵਸ਼ ਵਰਕਿੰਗ ਡੇ 'ਚ ਨਹੀਂ ਆ ਸਕਦੇ ਜਾਂ ਡਰਦੇ ਹੈ ਕਿ ਅਸੀਂ ਵੱਡੇ ਹਸਪੀਟਲ ਦੇ ਵਿੱਚ ਐਡਵਾਈਸ ਲੈਣੀ ਸਾਨੂੰ ਮੁਸ਼ਕਿਲ ਲੱਗਦੀ ਹੈ, ਉਹਨਾਂ ਪੇਸ਼ੈਂਟਸ ਲਈ ਰੱਖਿਆ ਹੈ ਅ, ਜਿਨ੍ਹਾਂ ਨੂੰ ਗੋਡੇ ਦੀ ਜਾਂ ਆਰਥੋਪੈਡਿਕਸ ਜਾਂ ਜੁਆਇੰਟਸ ਦੀ ਕੋਈ ਇਸ਼ੂ ਹੈ, ਤਾਂ ਕਿ ਉਹ ਆਉਣ ਔਰ ਆਪਣੀ ਪ੍ਰੋਬਲਮ, ਆਪਣੇ ਐਕਸਰੇਜ਼ ਔਰ ਆਪਣੇ ਅ, ਅ, ਜਿਹੜੀਆਂ ਵੀ ਕਨਫਿਊਜ਼ਨਸ ਹੈ ਆਪਣੀ ਪ੍ਰੋਬਲਮ ਨੂੰ ਲੈ ਕੇ, ਅਸੀਂ ਉਹਨੂੰ ਕਲੀਅਰ ਕਰੀਏ। ਅ, ਅਗਰ ਉਹਨਾਂ ਨੂੰ ਜੁਆਇੰਟ ਰਿਪਲੇਸਮੈਂਟ ਸਰਜਰੀ ਦੀ ਜ਼ਰੂਰਤ ਹੈ ਤੇ ਉਹਨਾਂ ਨੂੰ ਐਡਵਾਈਸ ਕਰੀਏ, ਉਹਨਾਂ ਨੂੰ ਸਮਝਾਈਏ ਕਿ ਇਹਦੀ ਜ਼ਰੂਰਤ ਹੈ ਔਰ ਉਹਨਾਂ ਨੂੰ ਕਰਵਾਉਣਾ ਚਾਹੀਦਾ ਹੈ, ਤਾਂ ਕਿ ਟਾਈਮਲੀ ਐਡਵਾਈਸ ਨਾਲ ਉਹਨਾਂ ਨੂੰ ਫਾਇਦਾ ਹੋਏ।
ਕੋਈ ਚਾਰਜਿਸ ਵੀ ਹੈ ਕੁਛ ਇਹਨਾਂ ਦਾ?
It is a free camp ਜੀ। ਇਸ ਲਈ ਸੰਡੇ ਨੂੰ ਰੱਖਿਆ ਹੈ, ਇਸ ਲਈ ਰੱਖਿਆ ਤਾਂ ਕਿ ਜਿਹੜਾ ਲੋਕ ਫ੍ਰੀ ਹੋਣ ਔਰ ਜਿਹੜੇ ਹਸਪੀਟਲ ਆਉਣ ਤੋਂ ਡਰਦੇ ਹੈ ਕਿ ਨਹੀਂ, ਵੱਡੇ ਹਸਪੀਟਲ ਜਾਵਾਂਗੇ, ਬਹੁਤ ਖਰਚਾ ਹੋਏਗਾ ਔਰ ਉਸ ਚੱਕਰ ਦੇ ਵਿੱਚ ਕਿ ਹਸ- ਆਪਣਾ ਇਲਾਜ ਹੀ ਨਹੀਂ ਕਰਾ ਪਾਉਂਦੇ। ਸੋ ਇਹ it's a free camp.
ਨਹੀਂ, ਫ੍ਰੀ ਕੈਂਪ ਦੇ ਵਿੱਚ ਆਪਾਂ ਸਿਰਫ ਚੈੱਕ ਕਰਾਂਗੇ ਜਾਂ ਇਲਾਜ ਪੂਰਾ ਫ੍ਰੀ ਕਰਾਂਗੇ?
ਨਹੀਂ ਜੀ, ਫ੍ਰੀ ਕੈਂਪ ਦਾ ਮਤਲਬ ਹੈਗਾ ਕਿ ਉਹਨੂੰ ਦਿਖਾਂਗੇ, ਉਹਨੂੰ ਐਡਵਾਈਸ ਦੇਵਾਂਗੇ, ਓਪੀਡੀ ਸਲਿੱਪ ਨਹੀਂ ਬਣੇਗੀ, ਚਾਰਜਿਸ ਨਹੀਂ ਲੱਗਣਗੇ। ਕੁਝ facilities like X-rays and physiotherapy session ਦੀ ਅਗਰ ਜ਼ਰੂਰਤ ਹੋਏਗੀ ਤਾਂ ਕਰਵਾ ਦਾਂਗੇ। ਅਸੀਂ ਇਹ ਇਨਕਰੇਜ ਕਰਾਂਗੇ ਕਿ ਪੇਸ਼ੈਂਟ ਆਪਣਾ ਰਿਕਾਰਡ ਜਿਹੜਾ ਹੈ ਉਹ ਪੁਰਾਣਾ ਨਾਲ ਲੈ ਕੇ ਆਏ। ਇਹ ਨਾ ਸੋਚੇ ਕਿ ਇੱਥੇ ਫ੍ਰੀ ਹੋ ਰਿਹਾ ਤੇ ਅਸੀਂ ਐਕਸ-ਰੇ ਕਰਾਈਏ। ਠੀਕ ਹੈ, ਐਡਵਾਈਸ ਲੈਣੀ ਹੈ ਤਾਂ ਪੁਰਾਣੇ ਐਕਸ-ਰੇ ਨਾਲ ਸਾਨੂੰ ਕੰਪੇਅਰ ਕਰਨਾ ਪੈਂਦਾ ਹੈ ਤੇ ਐਡਵਾਈਜ਼ੇਬਲ ਹੈ ਕਿ ਪੁਰਾਣਾ record, medical record, X-ray record, ultrasound, M R I, C T ਨਾਲ ਕੈਰੀ ਕਰਨ।
Thank you.